ਨਾ ਤੋਲਤਾ ਹਜੇ।
ਹਾਂ,
ਹਜੇ ਤਾਂ ਪਿਆ ਹੀ ਹੈ ਪੰਜ ਪੰਜਾਂ ਛੇਆਂ ਦਿਨਾਂ ਦਾ।
ਕਹਿੰਦੇ ਵਾਹਵਾ ਝਾੜ ਨਿਕਲ ਰਿਹਾ ਯਾਰ। ਕਿਆਰ
ਝਾੜ ਤਾਂ ਤੈਨੂੰ ਪਤਾ ਹੀ ਹੈ ਕੀ ਨਿਕਲੀ ਜਾਂਦਾ।
ਕਿੰਨਾ ਕੁ ਨਿਕਲਦਾ ਅੰਦਾਜ਼ਾ?
ਬਸ ਸੱਤਰ ਪਝੱਤਰ ਬਸ।
ਕਿੰਨਾ ਕੁ ਨਿਕਲਦਾ?
ਇੰਨਾ ਕੀ ਨਿਕਲਦਾ ਐਰਕੀ ਤਾਂ।
ਤੇ ਪੈਲੀਆਂ ਕਈ ਰੇਟ ਸੀ ਪਿਛਲੇ ਸਾਲ?
ਪੈਲੀਆਂ ਅੱਸੀ ਨੂੰ।
ਅੱਸੀ ਨੂੰ।
ਹਾਂ।
ਕਿੰਨਾ ਕਿੰਨਾ ਸਿਰ ਟੁੱਟ ਗਿਆ?
ਸਰ ਤਾਂ ਤੂੰ ਹਿਸਾਬ ਲਾ ਲਾ ਵੀ ਬਾਰਾਂ ਤੇਰਾਂ ਤੇਰਾਂ ਹਜ਼ਾਰ ਟੁੱਟ ਗਿਆ।
ਘੱਟੋ ਘੱਟ ਟੁੱਟ ਗਿਆ।
ਟੁੱਟ ਗਿਆ।
ਤੇ ਗਾਂ ਗਾਂ ਬਾਰੇ ਠੇਕੇ ਤੇ ਲੈਣ ਬਾਰੇ?
ਠੇਕੇ ਤੇ ਭਾਵੇਂ ਲੱਖ ਨੂੰ ਕਰ ਦੇਣ, ਹਿਸਾਬ ਸਿੱਧਾ ਰਹਿੰਦਾ।
ਕਿਉਂ?
ਹਾਂ।
ਹਾਂ।
ਕਿਉਂ ਮੈਂ ਅਨਪੜ੍ਹ ਕਰਕੇ ਫਿਰ ਉਹ ਗੁੱਟੀ ਸਿੱਧੀ ਕੋਈ ਜਾਂਦੀ ਹੈ।
ਗਿਣਨੇ ਗੁਣਨੇ ਔਖੇ ਹੋ ਜਾਂਦੇ?
ਗਿਣ- ਗਿਣਨੇ ਔਖੇ ਹੈ।
ਹਾਂ, ਰਹਿੰਦ ਖੂੰਹਦ ਦਾ ਪਤਾ ਨਹੀਂ ਲੱਗਦਾ।
ਹਾਂ, ਰਹਿੰਦ ਖੂੰਹਦ ਦਾ ਪਤਾ ਨਹੀਂ ਲੱਗਦਾ।
ਹਾਂ।
ਹਾਂ।
ਤੇ ਰੱਸਾ ਕਿੱਥੋਂ ਮਿਲੂ?
ਰੱਸਾ ਤਾਂ ਉੱਥੇ ਦੁਕਾਨ ਤੋਂ ਹੀ ਮਿਲ ਜੂਗਾ, ਨੇੜੇ ਹੀ ਹੈ।
ਕਿ ਪਹਿਲਾਂ ਹੀ ਸਾਂਭੇ ਵੇ ਬੱਟੇ ਬੁੱਟੇ ਦਾ?
ਨਾ ਹੈਗੇ, ਪਹਿਲਾਂ ਸਭ ਭਰੀਆਂ ਬੰਨ੍ਹਦੇ ਹੁੰਦੇ ਸੀ, ਉਹ ਵੀ ਪਏ ਆ ਖੇਤਾਂ 'ਚ।
ਉਹ ਟੁੱਟ ਨਾ ਜਾਵੇ ਮੇਰਾ ਸਾਲਾ ਭਾਰ ਨਾ।
ਨਹੀਂ, ਟੁੱਟਦਾ ਨਹੀਂਗਾ।
ਹਾਂ।
ਬਹੁਤ ਨਰੋਏ ਆ।
ਤੇ ਇਹ ਤਾਂ ਕਹਿੰਦੇ ਜੱਟ ਊਂ ਖੁਦਕੁਸ਼ੀ ਕਰ ਲੈਂਦਾ।
ਨਹੀਂ ਕਰਦਾ ਜੀ, ਆ ਦੁਖੀ ਹੋਇਆ ਕਰਦਾ।
ਇਹ ਤਾਂ ਕਹਿੰਦੇ ਆ ਵੀ ਜੱਟ ਖੁਦਕੁਸ਼ੀ ਆਪਦੇ ਆਪ ਕਰਦਾ, ਲਾਚੜਿਆ ਵਾ।
ਹਾਂ। ਜਦੋਂ ਬਿਨਾਂ ਪੈਸਿਆਂ ਤੋਂ ਸੀਰੀ ਰਲੇ ਰਲੇ ਰਹੇ ਆ ਹੁਣ ਤਾਈਂ।
ਹਾਂ, ਇੱਕ ਤਾਂ ਇਹ ਵੀ ਸੁਣਨ ਚ ਆਈ, ਕਹਿੰਦੇ ਆ ਕਿ ਯਾਰ ਅ, ਦੋ ਕਿੱਲੇ ਸਾਨੂੰ ਮੱਕੀ ਬੀਜ ਕੇ ਦਿਓ, ਚਾਰ ਵੀ ਤੁਸੀਂ ਪਾ ਕੇ ਦੇਣਾ, ਅਸੀਂ ਤਾਂ ਕੱਲਾ ਟੋਆ ਹੀ ਕੱਢ ਕੇ ਦੇਣਾ।
ਹਾਂ ਹਾਂ। ਹਾਂ। ਟੋਆ ਹੀ ਦੇਣਾ ਕੱਢ ਕੇ, ਠੀਕ।
ਉਹ ਮੇਰੇ ਵਰਗਾ ਕਹਿੰਦਾ ਹਾਂਜੀ ਉਹ ਵੀ ਕਰ ਦਿਆਂਗੇ।
ਹਾਂ, ਕਰਨਾ ਹੀ ਪਊਗਾ ਫਿਰ।
ਨਾ ਹੀ ਠੇਕੇ ਤੇ ਜ਼ਮੀਨ ਲਓ ਲੱਖ ਰੁਪਏ ਨੂੰ ਤੂੰ ਜਿਵੇਂ ਹੈ ਨਾ, ਨਾ ਇਹ ਫਿਰ ਚਾਰ ਵੀ ਅਗਲੇ ਦਾ ਪਾ ਕੇ ਆਓ।
ਹਾਂ। ਅਚਾਰ ਵੀ ਪਾ ਕੇ ਆਓ, ਠੀਕ ਹੈ।
ਤੇ ਕਈ ਕਹਿੰਦੇ ਸਾਡੇ ਦੁੱਧ ਵੀ ਘਰੇ ਫੜਾ ਕੇ ਆਓ।
ਹਾਂ, ਦੁੱਧ ਵੀ ਫੜਾ ਕੇ ਫੜਾਉਣਾ ਪੈਂਦਾ ਜੀ, ਦਿੱਤਾ ਦੁੱਧ ਪਾਇਆ, ਦਿੱਤਾ ਦੁੱਧ ਵੀ।
ਹੈ ਫਿਰ ਹੁਣ ਇਹ- ਇਹਦੇ ਬਾਰੇ ਹੁਣ ਸਲਾਹ, ਫਿਰ ਲੱਖ ਰੁਪਈਆ ਤੇਰੇ ਹਿਸਾਬ ਨਾਲ ਸਹੀ ਹੈ ਰੇਟ?
ਹਾਂ, ਸਹੀ ਆ ਰੇਟ, ਉਹ ਵਿੱਚ ਟੁੱਟੇ ਫੁੱਟੇ ਨਹੀਂ ਰਹਿੰਦੇ, ਫਿਰ ਸਾਫ਼ ਤੇ ਦੇਣਾ ਪੈਂਦਾ ਲੱਖ ਰੁਪਈਆ।
ਲੱਖ ਰੁਪਈਆ ਸਿੱਧਾ ਗਿਣਤੀ ਆ ਜਾਂਦੀ ਹੈ ਵੀ ਉਲਝਦਾ ਨਹੀਂ ਬੰਦਾ, ਭਾਵੇਂ ਮੂਹਰੇ ਅਨਪੜ੍ਹ ਹੋਵੇ ਠੇਕੇਦਾਰ, ਉਹਨੂੰ ਵੀ ਲੈਣੇ ਸੌਖੇ ਆ।
ਹਾਂ ਹਾਂ, ਗਿਣਤੀ ਆ ਜਾਂਦੀ ਹੈ ਜਾਣੇ, ਉਲਝਦਾ ਨੀ ਗਾ। ਹਾਂ ਹਾਂ, ਲੈਣੇ ਸੌਖੇ ਆ।
ਪਤਾ ਮਰਨੇ ਮਰਨਾ ਲੈਣ ਆਪਾਂ ਨੂੰ ਪਹਿਲੀ ਠੇਕੇ ਦੇਣੀ ਹੈ, ਉਹ ਤਾਂ ਮੌਜ ਕਰੇ ਫਿਰ।
ਹਾਂ ਹਾਂ ਹਾਂ, ਮੌਜ ਕਰੇ ਫਿਰ।
ਹਨਾ, ਆਪਾਂ ਤਾਂ ਹੁਣ ਲੈਣੇ ਆ, ਜਿਵੇਂ ਤੂੰ ਦੱਸਿਆ ਰੱਸੇ ਪਏ ਹੀ ਆ।
ਹਾਂ, ਰੱਸੇ ਪਈ ਆ ਆਪਣੇ ਕੋਲੇ ਤਾਂ।
ਹੂੰ।